ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਤੀਰੇ ਵਾਲੀ ਸਿਲਾਈ ਲਗਾਉਣੀ ਦੱਸਾਂਗੇ ਵੀ ਤੀਰੇ ਵਾਲੀ ਸਿਲਾਈ, ਗੁੰਮ ਸਿਲਾਈ ਕਿੱਦਾਂ ਲਗਾਉਣੀ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇ ਸਿੱਧੇ ਪਾਸੇ ਇਸ ਤਰ੍ਹਾਂ ਜੀ ਇੱਕ ਇੱਕ ਪੈਰ ਦੀ, ਯਾਨੀ ਕਿ ਬਿਲਕੁਲ ਨਾਲ ਨਾਲ ਸਿਲਾਈ ਲਗਾ ਲੈਣੀ ਆ। ਪਿਛਲੇ ਗਲੇ ਦਾ ਤਰਪਾਈ ਵਾਲਾ ਕੱਪੜਾ ਬਾਹਰ ਰੱਖਣਾ ਇਸ ਤਰ੍ਹਾਂ ਦੇਖੋ, ਕਿਉਂਕਿ ਫਰੰਟ ਵਾਲਾ ਗਲਾ ਬਣਿਆ ਹੋਇਆ, ਉਹ ਤਰਪਾਈ ਵਾਲੀ ਸਿਲਾਈ ਦੇ ਨਾਲ ਜੋੜ ਕੇ ਰੱਖਣਾ ਗਾ। ਇਸ ਤਰ੍ਹਾਂ ਜੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਧਾਗੇ ਦੀ ਕਟਿੰਗ ਕਰ ਦੇਣੀ ਆ। ਹੁਣ ਆਪਾਂ ਕਮੀਜ਼ ਨੂੰ ਜੀ ਉਲਟਾ ਕਰ ਲੈਣਾ। ਆ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਕਮੀਜ਼ ਨੂੰ ਉਲਟਾ ਕਰਕੇ ਹੁਣ ਆਪਾਂ ਤੀਰੇ ਵਾਲੀ ਸਿਲਾਈ ਲਗਾਵਾਂਗੇ। ਪਹਿਲਾਂ ਵਾਲੀ ਸਿਲਾਈ ਆਪਾਂ ਤਾਂ ਲਗਾਈ ਸੀ ਤਾਂ ਕਿ ਆਪਣੀ ਜਿਹੜੀ ਤੀਰੇ ਵਾਲੀ ਸਿਲਾਈ ਆ ਜੀ ਉਹ ਗੁੰਮ ਹੋ ਜਾਵੇ ਤੇ ਨੈਕ ਬਣਨ ਤੋਂ ਬਾਅਦ ਜਿਹੜੀ ਆਪਣੀ ਤਰਪਾਈ ਹੈਗੀ ਉਹ ਬਹੁਤ ਹੀ ਸਫਾਈ ਦੇ ਨਾਲ ਹੋਵੇ। ਆ ਦੇਖੋ ਜੀ, ਆਪਣੀ ਤੀਰੇ ਵਾਲੀ ਸਿਲਾਈ ਲੱਗ ਚੁੱਕੀ ਹੈਗੀ। ਇਸ ਤਰ੍ਹਾਂ ਦੇਖੋ, ਕੋਈ ਵੀ ਧਾਗਾ ਨਹੀਂ ਬਾਹਰ ਨਿਕਲਦਾ। ਇਸ ਤਰ੍ਹਾਂ ਜੀ ਪਿਛਲੇ ਗਲੇ ਦੀ ਤਰਪਾਈ ਹੋ ਜਾਣੀ ਆ ਆਪਾਂ ਨੂੰ, ਕਿਉਂਕਿ ਆਪਣਾ ਫਰੰਟ ਵਾਲਾ ਗਲਾ ਬਣਿਆ ਹੋਇਆ, ਜਿਹੜੀ ਪਿਛਲੇ ਗਲੇ ਦੀ ਤਰਪਾਈ ਵਾਲੀ ਜਿੰਨੀ ਆਪਾਂ ਰੇਵਲੀਰ ਲਗਾਈ ਹੈਗੀ ਉਹ ਬਾਹਰ ਰੱਖ ਕੇ ਫੇਰ ਪਿਛ ਫਰੰਟ ਵਾਲਾ ਗਲਾ ਰੱਖ ਕੇ ਸਿਲਾਈ ਲਗਾਉਣੀ ਹੈ ਜੀ ਤੀਰੇ ਵਾਲੀ। ਧੰਨਵਾਦ ਜੀ।